ਕਈ ਵਾਰੀ ਇਦਾਂ ਹੁੰਦਾ ਕਿ ਤੱਥਾਂ ਨਾਲ ਤੋੜ ਮਰੋੜ ਬਹੁਤ ਹੱਦ ਤੱਕ ਹੁੰਦੀ ਆ ਤੇ ਸਿੱਖਾਂ ਦੇ ਤੱਥਾਂ ਨਾਲ ਤੋੜ ਮਰੋੜ ਬਹੁਤ ਵੱਡੇ ਪੱਧਰ ਤੇ ਹੋ ਰਹੀ ਆ, ਸਾਨੂੰ ਪਤਾ ਨਹੀਂ ਲੱਗ ਰਿਹਾ। ਇਤਿਹਾਸਕ ਨੁਕਤਿਆਂ ਦੇ ਨਾਲ ਤੋੜ ਮਰੋੜ ਕੀਤੀ ਜਾ ਰਹੀ ਹੈ, ਇਤਿਹਾਸਕ ਤੱਥਾਂ ਦੇ ਨਾਲ ਤੋੜ ਮਰੋੜ ਕੀਤੀ ਜਾ ਰਹੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਸਿੱਖ ਕੌਮ ਨੇ ਮਨਾਉਣਾ ਹੈ, ਅਸੀਂ ਤੇ ਮਨਾਉਣਾ ਹੀ ਮਨਾਉਣਾ ਹੈ। ਜਿਨ੍ਹਾਂ ਦੇ ਤਿਲਕ ਜੰਜੂ ਵਾਸਤੇ ਗੁਰੂ ਨੇ ਆਪਣਾ ਸ਼ਹਾਦਤ ਦੇ ਦਿੱਤੀ, ਮਨਾਉਣਾ ਉਹਨਾਂ ਨੂੰ ਵੀ ਚਾਹੀਦਾ, ਭਾਵੇਂ ਮੰਦਰਾਂ 'ਚ ਹੀ ਮਨਾ ਲੈਣ, ਪਰ ਤੱਥ ਨਹੀਂ ਤੋੜਨੇ ਚਾਹੀਦੇ। ਜ਼ੋਰ ਲੱਗਾ ਪਿਆ, ਜ਼ੋਰ। ਮੈਂ ਬੜੇ ਚਿਰ ਤੋਂ ਇਸ ਗੱਲ ਦੇ ਵਿਰੋਧ 'ਚ ਰਿਹਾ। ਸਾਨੂੰ ਸਿੱਖਾਂ ਨੂੰ ਸਟੇਜ ਉੱਤੋਂ ਗੁਰੂ ਤੇਗ ਬਹਾਦਰ ਨੂੰ ਹਿੰਦ ਦੀ ਚਾਦਰ ਨਹੀਂ ਕਹਿਣਾ ਚਾਹੀਦਾ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣਦੇ ਹੀ ਨਹੀਂ। ਸਾਡੇ ਬੁਲਾਰੇ ਵੀ ਕਹਿੰਦੇ ਆ, ਸਾਡੇ ਲੀਡਰ ਵੀ ਕਹੀ ਜਾਂਦੇ ਆ। ਸਤਿੰਦਰ ਸਰਤਾਜ ਦਾ ਗਾਣਾ ਵੀ ਆ ਗਿਆ, ਤੇਗ ਬਹਾਦਰ ਹਿੰਦ ਦੀ ਚਾਦਰ। ਸ਼ਾਇਦ ਇੱਕ ਫਿਲਮ ਐਨੀਮੇਸ਼ਨ ਤਿਆਰ ਹੋਈ ਪਈ ਆ, ਹਿੰਦ ਦੀ ਚਾਦਰ। ਤੁਸੀਂ ਆਖੋਗੇ ਘਾਟਾ ਕੀ ਆ? ਇਹ ਚੀਜ਼ਾਂ ਅੱਜ ਨਹੀਂ ਚੁੱਭਦੀਆਂ, ਕੁਝ ਚੀਜ਼ਾਂ ਥੋੜੇ ਚਿਰ ਸਲੋ ਪੁਆਇਜ਼ਨ ਹੌਲੀ ਹੌਲੀ ਅਸਰ ਕਰਦਾ। ਗੋਲੀ ਦੇ ਇੱਕੋ ਵਾਰੀ ਬੰਦੇ ਨੂੰ ਮਾਰੀਦੀ ਆ, ਸੰਖੀਆ ਹੌਲੀ ਹੌਲੀ ਮਾਰਦਾ ਹੁੰਦਾ। ਜਿਹੜਾ ਜ਼ਹਿਰ ਪਰੋਸ ਕੇ ਤੱਥ ਤੋੜ ਕੇ ਸਾਡੀ ਕੌਮ ਨੂੰ, ਸਾਡੇ ਬੱਚਿਆਂ ਨੂੰ ਦਿੱਤਾ ਜਾ ਰਿਹਾ ਵਾ, ਇਹ ਸਾਨੂੰ ਅੱਜ ਨਹੀਂ ਪਤਾ ਲੱਗਦਾ, ਗਾਂਹ ਹੋਵੇਗਾ ਘਾਤਕ। ਮੈਂ ਉਦਾਹਰਣ ਦੇ ਕੇ ਗੱਲ ਨੂੰ ਸਪਸ਼ਟ ਕਰਨੀ ਚਾਹਾਂਗਾ। ਜਦੋਂ ਅਸੀਂ ਗੁਰੂ ਤੇਗ ਬਹਾਦਰ ਨੂੰ ਇਹ ਗੱਲ ਕਵਾਂਗੇ, ਤੇਗ ਬਹਾਦਰ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਦਾ ਪੈਰਾਮੀਟਰ ਵੱਡਾ ਨਹੀਂ ਹੋਣਾ, ਛੋਟਾ ਹੋ ਜਾਣਾ, ਡਾਊਨ ਹੋ ਜਾਣਾ ਕੰਮ। ਤੁਸੀਂ ਆਖੋਗੇ ਕਿਉਂ? ਕਿਉਂਕਿ ਹਰ ਚੀਜ਼ ਦੇ ਮਗਰ ਇੱਕ ਕੁਐਸਚਨ ਮਾਰਕ ਬਣਦਾ। ਜਦਣ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੋਈ ਆ ਸੋਲਾਂ ਸੌ ਪਝੱਤਰ ਚ, ਉਦੋਂ ਹਿੰਦੁਸਤਾਨ ਕਿੱਡਾ ਕੁ ਵੱਡਾ ਸੀ? ਸਾਰਾ ਪਾਕਿਸਤਾਨ ਵੀ ਹਿੰਦੁਸਤਾਨ 'ਚ ਹੀ ਆਉਂਦਾ ਸੀ, ਬੰਗਲਾਦੇਸ਼ ਵੀ ਪਾਕਿਸਤਾਨ ਹਿੰਦੁਸਤਾਨ 'ਚ ਹੀ ਆਉਂਦਾ ਸੀ। ਇਹਦਾ ਮਤਲਬ ਹਿੰਦੁਸਤਾਨ ਬਹੁਤ ਵੱਡਾ ਸੀ। ਸੋਚਣਾ ਪਿਓ ਗੱਲ ਨੂੰ। ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਹੋਈ, ਵਿੱਚੋਂ ਪਾਕਿਸਤਾਨ ਨਿਕਲ ਗਿਆ, ਜਾਣੀ ਕਿ ਹਿੰਦੁਸਤਾਨ ਛੋਟਾ ਹੀ ਹੋਇਆ ਵਾ, ਹਿੰਦੁਸਤਾਨ ਵੱਡਾ ਤੇ ਨਹੀਂ ਹੋਇਆ। ਜੇ ਹਿੰਦੁਸਤਾਨ ਛੋਟਾ ਹੋਇਆ ਵਾ, ਫਿਰ ਇਹਦਾ ਮਤਲਬ ਹਿੰਦ ਦੀ ਚਾਦਰ ਵੀ ਛੋਟੀ ਹੋਈ ਹੈ। ਨਾਲ ਇਕਹੱਤਰ ਆਇਆ, ਵਿੱਚੋਂ ਬੰਗਲਾਦੇਸ਼ ਨਿਕਲ ਗਿਆ, ਹਿੰਦੁਸਤਾਨ ਤੇ ਹੋਰ ਛੋਟਾ ਹੋ ਗਿਆ। ਇਹਦਾ ਮਤਲਬ ਜੇ ਹਿੰਦੁਸਤਾਨ ਛੋਟਾ ਹੋ ਰਿਹਾ ਵਾ, ਜਿਹਨੂੰ ਅਸੀਂ ਬਾਰ-ਬਾਰ ਕਹਿੰਦੇ ਆ ਤੇਗ ਬਹਾਦਰ ਹਿੰਦ ਦੀ ਚਾਦਰ, ਇਹਦਾ ਮਤਲਬ ਹਿੰਦ ਦੀ ਚਾਦਰ ਛੋਟੀ ਹੁੰਦੀ ਜਾ ਰਹੀ ਆ, ਕਿਉਂਕਿ ਹਿੰਦੁਸਤਾਨ ਤੇ ਛੋਟਾ ਹੀ ਹੋਇਆ, ਵੱਡਾ ਤੇ ਹੋਇਆ ਨਹੀਂ।
ਮੰਨ ਲਓ ਆਉਣ ਵਾਲੇ ਸਮੇਂ ਵਿੱਚ ਹਿੰਦੁਸਤਾਨ ਵਿੱਚੋਂ ਹੋਰ ਮੁਲਕ ਨਿਕਲ ਆਉਂਦੇ ਆ ਤੇ ਹਿੰਦੁਸਤਾਨ ਇੰਨਾ ਕੁ ਰਹਿ ਗਿਆ, ਤੇ ਮਤਲਬ ਦਾ ਗੁਰੂ ਤੇਗ ਬਹਾਦਰ ਦੀ ਚਾਦਰ ਵੀ ਫਿਰ ਇੰਨੀ ਕੁ ਰਹਿ ਗਈ ਹੋਊਗੀ। ਜੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਹਿੰਦ ਦੀ ਚਾਦਰ ਕਹੋਗੇ, ਉਹਦੇ ਨਾਲ ਸ਼ਹਾਦਤ ਦਾ ਪੈਰਾਮੀਟਰ ਉੱਚਾ ਨਹੀਂ ਹੋਵੇਗਾ, ਪੈਰਾਮੀਟਰ ਘਟਦਾ ਜਾਣਾ ਵਾ। ਫਿਰ ਤੁਸੀਂ ਆਖੋਗੇ ਕਹਿਣਾ ਕੀ ਆ? ਜੋ ਕਹਿਣਾ ਹੈ ਉਹ ਭੱਟ ਚਾਂਦ ਨੇ ਲਿਖਿਆ। ਉਹ ਕਹਿੰਦਾ ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨੇ, ਗੁਰੂ ਤੇਗ ਬਹਾਦਰ ਮਹਾਰਾਜ ਸਾਰੇ ਸੰਸਾਰ ਦੀ ਚਾਦਰ ਆ, ਸਾਰੀ ਮਨੁੱਖਤਾ ਦੀ ਚਾਦਰ ਆ। ਜਿੱਥੋਂ ਤੱਕ ਇਨਸਾਨ ਵਸਦਾ ਵਾ, ਕੁੱਲ ਕਾਇਨਾਤ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਆ। ਆਹ ਸ਼ਬਦ ਕਹਿ ਕੇ ਅਸੀਂ ਵਡਿਆਉਣਾ ਸੀ ਗੁਰੂ ਤੇਗ ਬਹਾਦਰ ਮਹਾਰਾਜ, ਪਰ ਅਸੀਂ ਪੈਰਾਮੀਟਰ ਡਾਊਨ ਕਰ ਰਹੇ ਹਾਂ।